ਹਰਿ ਨਾਮੁ ਲੇਹੁ ਮੀਤਾ ਲੇਹੁ, ਆਗੈ ਬਿਖਮ ਪੰਥ ਭਿਆਨ। ਹਰਿ ਨਾਮੁ ਲੇਹੁ ਮੀਤਾ ਲੇਹੁ, ਹੇ ਮੇਰੇ ਮਿੱਤਰ ਪਿਆਰੇ, ਇਸ ਸੰਸਾਰ ਦੇ ਵਿੱਚ ਆਇਆ ਹੈ, ਮਨੁੱਖਾ ਦੇਹੀ ਮਿਲੀ ਹੈ, ਉਹਦੇ ਨਾਮ ਨੂੰ ਸਿਮਰ, ਉਹਦੇ ਨਾਮ ਦੀ ਕਮਾਈ ਕਰ। ਹਰਿ ਨਾਮੁ ਲੇਹੁ, ਨਾਮ ਨੂੰ ਜਪ, ਮੀਤਾ ਲੇਹੁ, ਸਿਮਰ ਉਸ ਨੂੰ ਚੇਤੇ ਕਰ, ਆਗੈ ਬਿਖਮ ਪੰਥ ਭਿਆਨ। ਇਸ ਜੀਵਨ ਰੂਪੀ ਮਾਰਗ ਤੇ ਆਉਣ ਵਾਲੇ ਸਮੇਂ 'ਚ, ਕਿਉਂਕਿ ਜਦੋਂ ਆਪਾਂ ਜੀਵਨ ਗੁਜ਼ਾਰਦੇ ਹਾਂ, ਜੀਵਨ ਵਿੱਚੋਂ ਲੰਘਦੇ ਹਾਂ, ਤੇ ਕਈ ਤਰ੍ਹਾਂ ਦੇ ਸਮੇਂ ਆਉਂਦੇ ਨੇ, ਔਖੇ ਸੌਖੇ ਸਮੇਂ, ਵਿਕਾਰਾਂ ਦਾ ਵਾਧ ਘਾਟ। ਆਗੈ ਬਿਖਮ ਪੰਥ ਭਿਆਨ, ਅਗਲਾ ਜਿਹੜਾ ਤੇਰਾ ਰਸਤਾ ਹੈ ਨਾ, ਜਿਹੜੇ ਰਸਤੇ ਤੇ ਆਪਾਂ, ਮਾਰਗ ਤੇ ਆਪਾਂ ਚੱਲ ਰਹੇ ਹਾਂ, ਇਹ ਜੀਵਨ ਵਿੱਚ ਕਦੇ ਦੁੱਖਾਂ ਦਾ ਘੇਰਾ ਪੈ ਜਾਂਦਾ ਹੈ, ਕਦੇ ਸੁੱਖਾਂ ਦਾ ਵਾਸਾ ਹੋ ਜਾਂਦਾ ਹੈ, ਕਦੇ ਮਨੁੱਖ ਵਿਕਾਰਾਂ ਦੇ ਅਧੀਨ ਹੋ ਕੇ ਉਸ ਰੱਬ ਨੂੰ ਹੀ ਭੁੱਲ ਜਾਂਦਾ ਹੈ। ਹੇ ਮੇਰੇ ਮਨਾ, ਨਾਮ ਦੀ ਕਮਾਈ ਕਰ, ਜਿਹੜੀ ਨਾਮ ਦੀ ਕਮਾਈ ਤੇਰੇ ਨਾਲ ਸਹਾਈ ਹੋਵੇਗੀ, ਤੇਰਾ ਸਾਥ ਨਿਭਾਵੇਗੀ। ਰਹਾਉ। ਸੇਵਤ ਸੇਵਤ ਸਦਾ ਸੇਵ, ਉਹਨੂੰ ਸਿਮਰਦਿਆਂ ਹੋਇਆਂ ਸਦਾ ਹੀ ਚੇਤੇ ਕਰ ਉਹਨੂੰ। ਤੇਰੇ ਸੰਗ ਬਸਤ ਹੈ ਕਾਲ, ਜਿਹੜਾ ਮੌਤ ਦਾ ਹੁਕਮ ਹੈ, ਹਰ ਤੇਰੇ ਨਾਲ ਵਰਤ ਰਿਹਾ ਹੈ। ਕੰਮ ਵੱਖੋ ਵੱਖ ਨੇ, ਧੰਦੇ ਵੱਖੋ ਵੱਖ ਨੇ, ਪਰ ਜਿਹੜਾ ਮੌਤ ਦਾ ਅਟਲ ਸੱਚ ਹੈ, ਇਹ ਸਾਰਿਆਂ ਤੇ ਲਾਗੂ ਹੋਣਾ ਹੈ। ਕਰ ਸੇਵਾ ਤੂੰ ਸਾਧ ਕੀ, ਹੋਏ ਕਾਟੀਐ ਜਮਜਾਲ। ਜਦੋਂ ਬੰਦਾ ਸੰਗਤ ਵਿੱਚ ਆ ਕੇ ਸੇਵਾ ਨੂੰ ਤਵੱਜੋ ਦਿੰਦਾ ਹੈ, ਸਿਮਰਨ ਦੇ ਨਾਲ ਜੁੜਦਾ ਹੈ, ਕਾਟੀਐ ਜਮਜਾਲ, ਫਿਰ ਜਮਾਂ ਦੀ ਫਾਹੀ, ਮੌਤ ਦੇ ਡਰ, ਮੌਤ ਦਾ ਜਿਹੜਾ ਆਤਮਿਕ ਤੌਰ ਤੇ ਮੌਤ ਹੁੰਦੀ ਹੈ ਬੰਦੇ ਦੀ, ਜ਼ਮੀਰਕ ਤੌਰ ਤੇ ਮਰ ਜਾਣਾ, ਉਸ ਡਰ ਤੋਂ ਮਨੁੱਖ ਬਚ ਜਾਂਦਾ ਹੈ। ਹੋਮ ਜਗ ਤੀਰਥ ਕੀਏ, ਵਿੱਚ ਹਉਮੈ ਬਧੇ ਵਿਕਾਰ। ਤੇ ਕਈ ਮਨੁੱਖ, ਕਈ ਇਸ ਸੰਸਾਰ ਦੇ ਵਿੱਚ ਜੀਵ ਐਸੇ ਹਨ, ਉਹ ਰੱਬ ਦੀ ਪ੍ਰਾਪਤੀ ਵਾਸਤੇ ਨਾਮ ਤੋਂ ਟੁੱਟ, ਨਾਮ ਦੀ ਬਰਕਤ ਦੇ ਨਾਲ, ਪ੍ਰੇਮ ਦੇ ਨਾਲ ਉਹਦੀ ਪ੍ਰਾਪਤੀ ਹੁੰਦੀ ਹੈ, ਹਰ ਥਾਂ ਉਹ ਰਮਿਆ ਹੋਇਆ ਹੈ। ਪਰ ਇਹਨਾਂ ਅਵਸਥਾ ਤੋਂ ਟੁੱਟ, ਇੱਕ ਹਠ ਦੇ ਨਾਲ, ਤਪ ਦੇ ਨਾਲ ਉਸ ਰੱਬ ਨੂੰ ਖੁਸ਼ ਕਰਨ ਦੇ ਵਿੱਚ ਹੋਮ ਜਗ ਤੀਰਥ ਕਈ ਕੀਏ, ਕਈ ਤਰ੍ਹਾਂ ਦੇ ਹਵਨ ਕਰਦੇ ਨੇ, ਕਈ ਤਰ੍ਹਾਂ ਦੇ ਜਗ ਕਰਦੇ ਨੇ, ਕਈ ਤਰ੍ਹਾਂ ਦੇ ਤੀਰਥਾਂ ਤੇ ਜਾ ਕੇ ਇਸ਼ਨਾਨ ਕਰਦੇ ਨੇ। ਵਿੱਚ ਹਉਮੈ ਬਧੇ ਵਿਕਾਰ। ਹੁੰਦਾ ਕੀ ਹੈ? ਜਿੰਨੇ ਜ਼ਿਆਦਾ ਕੋਈ ਹਵਨ ਕਰਦਾ ਹੈ ਜਾਂ ਯੱਗ ਕਰਦਾ ਹੈ ਜਾਂ ਤੀਰਥ ਕਰਦਾ ਹੈ, ਉਹਦੇ ਅੰਦਰ ਹੰਕਾਰ ਆ ਜਾਂਦਾ ਹੈ, ਹਉਮੈ ਆ ਜਾਂਦੀ ਹੈ।
ਮੈਂ ਇੰਨੇ ਵਾਰ ਹਵਨ ਕਰਾਏ, ਮੈਂ ਇੰਨੇ ਜੱਗ ਕਰ ਬੈਠਾ ਵਾਂ, ਮੈਂ ਇੰਨੇ ਤੀਰਥਾਂ ਦਾ ਇਸ਼ਨਾਨ ਕੀਤਾ ਹੋਇਆ ਹੈ। ਆਪਾਂ ਤੀਰਥਾਂ ਦਾ ਗਮਨ ਕਰਦੇ ਹਾਂ, ਕੋਈ ਸੰਗਤ ਕਰਦੇ ਹਾਂ ਕਿ ਸਾਡੇ ਅੰਦਰੋਂ ਔਗਣ ਧੁੱਪ ਜਾਣ ਤੇ ਗੁਰੂ ਦੇ ਗਿਆਨ ਦਾ ਚਾਨਣ ਹੋਵੇ। ਚੰਗੇ ਕਰਮ, ਕੋਈ ਨਿਮਰਤਾ, ਕੋਈ ਸਬਰ, ਕੋਈ ਧੀਰਜ ਮੇਰੇ ਹਿਰਦੇ ਵਿੱਚ ਵਸੇ। ਜੇ ਸਾਡੇ ਅੰਦਰ ਉਸ ਕਰਮ ਨੂੰ ਕਰਕੇ ਹੰਕਾਰ ਆ ਗਿਆ, ਫਿਰ ਉਹ ਸਾਡੇ ਕਿਸੇ ਕੰਮ ਦਾ ਨਹੀਂ, ਉਹ ਸਾਨੂੰ ਖੁਆਰ ਕਰ ਦਿੰਦਾ ਹੈ। ਹੋਮ ਜਗ ਤੀਰਥ ਕੀਏ, ਵਿਚ ਹਉਮੈ ਵਧੇ ਵਿਕਾਰ। ਇਹਨਾਂ ਨੂੰ ਕਰਨ ਦੇ ਨਾਲ ਸਿਰਫ ਤੁਹਾਡੇ ਅੰਦਰ ਹੰਕਾਰ ਵਧਿਆ, ਹਉਮੈ ਵਧੀ, ਮੈਂ ਵਧੀ। ਨਰਕ ਸੁਰਗ ਦੋਇ ਭੁੰਚਨਾ, ਹੋਏ ਬਹੁਰ ਬਹੁਰ ਅਵਤਾਰ। ਤੇ ਨਰਕ ਸੁਰਗ ਦੇ ਗੇੜ ਵਿੱਚ ਫਿਰ ਉਹ ਭੁੰਚਨਾ, ਭਾਵ ਕਿ ਭਟਕਦਾ ਰਹਿੰਦਾ ਹੈ। ਬਹੁਰ ਬਹੁਰ ਅਵਤਾਰ, ਕਦੀ ਜੰਮਦਾ ਹੈ, ਮਰਦਾ ਹੈ, ਜੰਮਦਾ ਹੈ, ਮਰਦਾ ਹੈ। ਇਸੇ ਤਰ੍ਹਾਂ ਹੀ ਇਹ ਰੂਹ ਚੱਲਦੀ ਰਹਿੰਦੀ ਹੈ। ਸਿਵਪੁਰੀ ਬ੍ਰਹਮ ਇੰਦਰਪੁਰੀ, ਨਿਹਚਲ ਕੋ ਥਾਉ ਨਾਹਿ। ਕਈ ਕਰਕੇ ਵਿਦਵਾਨ ਹੋਏ ਨੇ। ਕੋਈ ਕਹਿ ਦਿੰਦਾ ਮੈਨੂੰ ਸਿਵਪੁਰੀ ਨਜ਼ਰ ਆਉਂਦੀ ਹੈ, ਕੋਈ ਕਹਿੰਦਾ ਬ੍ਰਹਮਪੁਰੀ ਨਜ਼ਰ ਆਉਂਦੀ ਹੈ। ਗੁਰਬਾਣੀ ਇਹਨਾਂ ਸਾਰੀਆਂ ਅਵਸਥਾ ਤੋਂ ਉੱਤੇ ਉੱਠ ਕੇ ਕਹਿੰਦੀ ਹੈ, ਕੋਈ ਸਿਵਪੁਰੀ ਨਹੀਂ, ਕੋਈ ਬ੍ਰਹਮਪੁਰੀ ਨਹੀਂ, ਉਹ ਪਰਮਾਤਮਾ ਇੱਕ ਟਿਕ ਹਰ ਥਾਂ ਵਰਤ ਰਿਹਾ ਹੈ। ਸਾਰੇ ਟਿਕਾਣੇ ਉਹਦੇ ਨੇ, ਚਾਹੇ ਲੋਕ ਹੈ, ਪਰਲੋਕ ਹੈ, ਸਿਵਪੁਰੀ ਹੈ, ਬ੍ਰਹਮਪੁਰੀ ਹੈ, ਉਹ ਇੱਕ ਲਗਾਤਾਰ ਸਭ ਥਾਂ ਤੇ ਵਰਤ ਰਿਹਾ ਹੈ। ਉਹਦੇ ਤੋਂ ਬਿਨਾਂ ਕੋਈ ਵੀ ਥਾਂ ਵਾਂਝਾ ਨਹੀਂ। ਬਿਨ ਹਰ ਸੇਵਾ ਸੁਖ ਨਹੀਂ, ਹੋਏ ਸਾਕਤ ਆਵੈ ਜਾਹੀ। ਬਿਨ ਹਰ ਸੇਵਾ ਤੇ ਸੇਵਾ ਸਿਮਰਨ ਤੋਂ ਬਿਨਾਂ ਮਨੁੱਖ ਸੁੱਖਾਂ ਦੀ ਪ੍ਰਾਪਤੀ ਨਹੀਂ ਕਰ ਸਕਦਾ। ਧਨ ਦੀ ਕਮਾਈ ਇਸ ਸੰਸਾਰ 'ਚ ਆਪਾਂ ਕਰ ਸਕਣੇ ਆ, ਕਈ ਤਰ੍ਹਾਂ ਦੇ ਪਦਾਰਥਾਂ ਨੂੰ ਖੱਟ ਸਕਣੇ ਆ, ਪਰ ਜਿਹੜਾ ਆਤਮਿਕ ਸੁੱਖ ਹੈ ਉਹ ਗੁਰੂ ਦੀ ਕਿਰਪਾ ਸਦਕਾ ਮਨ ਵਿੱਚ ਸਬਰ ਦੇ ਨਾਲ, ਸੰਤੋਖ ਦੇ ਨਾਲ, ਇੱਕ ਗੁਰੂ ਦੇ ਉੱਤੇ ਨਿਸ਼ਚਾ ਹੋਵੇ, ਭਰੋਸਾ ਹੋਵੇ, ਤਾਂ ਹੀ ਮਨ ਦੇ ਵਿੱਚ ਸੁੱਖ ਆ ਸਕਦਾ ਹੈ। ਬਿਨ ਹਰ ਸੇਵਾ ਸੁਖ ਨਹੀਂ, ਹੋਏ ਸਾਕਤ ਆਵੈ ਜਾਹੇ। ਤੇ ਜਿਹੜਾ ਰੱਬ ਤੋਂ ਟੁੱਟਾ ਮਨੁੱਖ ਹੈ, ਉਹ ਆਉਣ ਜਾਣ ਦੇ, ਜੰਮਣ ਮਰਨ ਦੇ ਗੇੜ ਵਿੱਚ ਪਿਆ ਰਹਿੰਦਾ ਹੈ। ਜੈਸੇ ਗੁਰ ਉਪਦੇਸਿਆ, ਮੈਂ ਤੈਸੋ ਕਹਿਆ ਪੁਕਾਰ। ਜਿਵੇਂ ਹੀ ਗੁਰਬਾਣੀ ਲਗਾਤਾਰ ਜਿਉਂ ਆਪਾਂ ਵਿਆਖਿਆ ਆਰੰਭ ਕੀਤੀ ਹੋਈ ਹੈ, ਜਿਹੜੀ ਸੰਗਤ ਲਗਾਤਾਰ ਆਉਂਦੀ ਹੈ, ਜ਼ਿਆਦਾਤਰ ਸੰਗਤ ਜਾਣਦੀ ਹੈ ਕਿ ਗੁਰਬਾਣੀ ਅਥਾਹ ਸਮੁੰਦਰ ਹੈ। ਕਦੀ ਗੁਰਬਾਣੀ ਕਿਸ ਵਿਸ਼ੇ ਤੇ ਉਦਾਹਰਣ ਦੇ ਕੇ ਸਮਝਾਉਂਦੀ ਹੈ, ਕਦੀ ਪਿਆਰ ਦੇ ਨਾਲ ਸਮਝਾਇਆ ਜਾਂਦਾ ਹੈ, ਕਦੀ ਗੁਰਬਾਣੀ ਤਾੜਨਾ ਕਰਦੀ ਹੈ। ਦਾਸ ਵੱਲੋਂ ਜਾਂ ਜੋ ਵੀ ਵਿਆਖਿਆ ਨੂੰ ਕਰਦਾ ਹੈ, ਚਾਹੇ ਕੋਈ ਗ੍ਰੰਥੀ ਸਿੰਘ ਹੈ, ਕਥਾਵਾਚਕ ਹੈ ਜਾਂ ਜਿੰਨੇ ਵੀ ਕੋਈ ਗਿਆਨਵਾਨ ਨੇ, ਜੋ ਗੁਰਬਾਣੀ ਆਪ ਜੀ ਦੇ ਨਾਲ ਸਾਂਝਾ ਕਰਦੀ ਹੈ, ਅੱਖਰੀ ਰੂਪ 'ਚ ਉਪਦੇਸ਼ ਕਰਦੀ ਹੈ, ਉਹੀ ਆਪ ਜੀ ਦੇ ਨਾਲ ਵਿਖਿਆਨ ਕੀਤਾ ਜਾਂਦਾ ਹੈ। ਜੈਸਿਓ ਗੁਰ ਉਪਦੇਸਿਆ ਮੈਂ ਤੈਸੋ ਕਹਿਆ ਪੁਕਾਰ, ਉਵੇਂ ਹੀ ਸੰਗਤ ਦੇ ਵਿੱਚ ਸਾਂਝਾ ਕੀਤਾ ਜਾਂਦਾ ਹੈ। ਨਾਨਕ ਕਹੈ ਸੁਨ ਰੇ ਮਨਾ, ਕਰ ਕੀਰਤਨ ਹੋਏ ਉਧਾਰ। ਗੁਰੂ ਕਿਰਪਾ ਕਰੇ, ਬਾਣੀ ਨੂੰ ਸੁਣ ਕੇ, ਵਿਚਾਰ ਨੂੰ ਸੁਣ ਕੇ ਸਾਡਾ ਉਧਾਰ ਹੋ ਜਾਵੇ, ਸਾਡਾ ਜੀਵਨ ਸਫਲਿਆ ਹੋ ਜਾਵੇ। ਇੱਕ ਗੱਲ ਧਿਆਨ ਦਿਆ ਜੇ, ਕਈ ਵਾਰ ਆਪਾਂ ਸੰਸਾਰ ਵਿੱਚ ਰਹਿੰਦੇ ਹਾਂ, ਕਈਆਂ ਦੇ ਸਵਾਲ ਹੋ ਜਾਂਦੇ ਨੇ ਕਿ ਗੁਰੂ ਘਰ ਵੀ ਆਉਂਦੇ ਹਾਂ, ਬਾਣੀ ਸੁਣਨੇ ਵੀ ਹਾਂ, ਪੜ੍ਹਦੇ ਵੀ ਹਾਂ, ਤੇ ਮਨ ਵਿੱਚ ਇਹ ਸਵਾਲ ਆ ਜਾਂਦਾ ਹੈ ਕਿ ਸਾਨੂੰ ਇਹਦਾ ਲਾਹਾ ਨਹੀਂ ਮਿਲਦਾ, ਫਾਇਦਾ ਨਹੀਂ ਮਿਲਦਾ, ਤੇ ਸਾਨੂੰ ਕਿਵੇਂ ਪਤਾ ਲੱਗਦਾ ਹੈ ਕਿ ਸਾਡੀ ਇਹ ਸੇਵਾ ਕੀਤੀ ਸਫਲ ਜਾ ਰਹੀ ਹੈ, ਸਾਡੀ ਹਾਜ਼ਰੀ ਸਫਲ ਜਾ ਰਹੀ ਹੈ? ਗੁਰੂ ਪਿਆਰ ਵਾਲਿਓ, ਜਿੰਨੇ ਵੀ ਆਪਾਂ ਸਰੀਰ ਕਰਕੇ ਹਾਜ਼ਰ ਹੋਏ ਹਾਂ, ਲਗਭਗ ਸੰਗਤ ਇਹੀ ਹੈ ਜਿਹੜੀ ਰੋਜ਼ਾਨਾ ਹਾਜ਼ਰੀ ਭਰਦੀ ਹੈ। ਦਾਸ ਵੱਲੋਂ ਵੀ ਆਪ ਜੀ ਦੀ ਤਰ੍ਹਾਂ ਹਾਜ਼ਰੀ ਭਰੀ ਜਾਂਦੀ ਹੈ, ਕੋਈ ਮੈਂ ਵੱਖਰਾ ਨਹੀਂ ਤੁਹਾਡੇ ਤੋਂ, ਕਿਉਂਕਿ ਮੈਂ ਸਿਰਫ ਜੋ ਗੁਰਬਾਣੀ ਕਹਿੰਦੀ ਆਪ ਜੀ ਨੂੰ ਸੁਣਾ ਦਿੰਦਾ ਵਾਂ, ਆਪ ਸੁਣ ਲੈਂਦੇ ਹੋ। ਜੀਵਨ ਸਿਰਫ ਇੰਨਾ ਕੁ ਹੈ। ਜੇ ਫਾਇਦੇ ਦੀ ਗੱਲ ਕਰੀਏ, ਇਹਦੇ ਤੋਂ ਲਾਹੇ ਦੀ ਗੱਲ ਕਰੀਏ ਕਿ ਆਪਾਂ ਨੂੰ ਗੁਰੂ ਘਰ ਆਉਣ ਦਾ, ਸੰਗਤ ਕਰਨ ਦਾ, ਗੁਰਬਾਣੀ ਸੁਣਨ ਦਾ ਲਾਹਾ ਕੀ ਹੈ, ਇੱਕ ਛੋਟੀ ਜਿਹੀ ਉਦਾਹਰਣ ਹੈ। ਜ਼ਰੂਰੀ ਨਹੀਂ ਕਿ ਸਾਡੇ ਅੰਦਰ ਸਾਰੀਆਂ ਹੀ ਗੱਲਾਂ ਘਰ ਕਰਨ, ਕਿਉਂਕਿ ਆਪਾਂ ਮਨੁੱਖਾ ਜੀਵ ਹਾਂ, ਕੁਝ ਸਮੇਂ ਵਾਸਤੇ ਗੱਲ ਟਿਕਦੀ ਹੈ, ਫਿਰ ਇਸ ਮਾਈਂਡ ਚੋਂ, ਦਿਮਾਗ ਚੋਂ ਦੁਨਿਆਵੀ ਧੰਦਿਆਂ ਕਰਕੇ ਨਿਕਲ ਜਾਂਦੀ ਹੈ। ਕੋਈ ਭਾਂਡਾ ਹੋਵੇ, ਘੜਾ ਹੋਵੇ, ਉਹਦੇ 'ਚ ਘਿਓ ਪਾਇਆ ਜਾਵੇ ਤੇ ਕੁਝ ਸਮੇਂ ਬਾਅਦ ਕੱਢ ਦਿੱਤਾ ਜਾਵੇ, ਸੱਚ ਜਾਣਿਆ ਜੇ ਉਹਦੇ 'ਚ ਥਿੰਦਾਈ ਰਹਿ ਜਾਂਦੀ ਹੈ, ਥਿੰਦਾ ਰਹਿ ਜਾਂਦਾ ਹੈ। ਉਸੇ ਤਰ੍ਹਾਂ ਸਾਡਾ ਸਰੀਰ ਭਾਂਡਾ ਹੈ। ਜਦੋਂ ਗੁਰੂ ਘਰ ਆ ਗਿਆ, ਗੁਰਬਾਣੀ ਸੁਣੀ, ਠੀਕ ਹੈ, ਜ਼ਿਆਦਾ ਘਿਓ ਨਹੀਂ ਰਿਹਾ, ਪਰ ਥੰਧਾਈ ਤੇ ਰਹਿ ਜਾਂਦੀ ਹੈ। ਅਸਰ ਕੁਝ ਨਾ ਕੁਝ ਪਰਸੈਂਟ ਸਾਡੇ ਜੀਵਨ ਤੇ ਰਹਿ ਜਾਂਦਾ ਹੈ। ਪਰ ਜਿਹੜੇ ਸਾਕਤ ਨੇ, ਜਿਨ੍ਹਾਂ ਕਦੇ ਗੁਰੂ ਘਰ ਆਏ ਨਹੀਂ, ਸੰਗਤ ਵਿੱਚ ਬੈਠੇ ਨਹੀਂ, ਉਹ ਇਸ ਸੰਸਾਰ ਨੂੰ ਕੋਰਾ ਜੀਵਨ ਹੀ ਗੁਜ਼ਾਰ ਕੇ ਚਲੇ ਜਾਂਦੇ ਨੇ। ਰਾਗ ਗਉੜੀ ਮਾਲਾ ਮਹੱਲਾ ਪੰਜਵਾਂ, ਪੰਜਵੇਂ ਨਾਨਕ ਅਗਲੇ ਸ਼ਬਦ ਅੰਦਰ ਸਮਝਾਉਣਾ ਕਰਦੇ ਨੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਪਾਇਓ ਬਾਲ ਬੁੱਧ ਸੁਖ ਰੇ। ਹੁਣ ਸੁੱਖ ਦੀ ਅਵਸਥਾ ਪਾਤਸ਼ਾਹ ਜੀ ਕਹਿੰਦੇ ਨੇ ਕਿ ਜਦੋਂ ਅਸੀਂ ਆਪਣੇ ਮਨ ਦੇ ਅੰਦਰ, ਮਤ ਦੇ ਅੰਦਰ ਬਾਲ ਅਵਸਥਾ ਧਾਰਨ ਕਰ ਲਵਾਂਗੇ ਨਾ, ਬੱਚਿਆਂ ਵਾਲੀ ਸੋਚ ਧਾਰਨ ਕਰ ਲਵਾਂਗੇ, ਉਦੋਂ ਹੀ ਸਾਨੂੰ ਸੁੱਖ ਮਿਲ ਸਕਦਾ ਹੈ। ਪਾਇਓ ਬਾਲ ਬੁੱਧ ਸੁਖ ਰੇ। ਬਾਲ ਵਾਲੀ ਸੋਚ ਰੱਖ ਕੇ ਸਾਨੂੰ ਸੁੱਖ ਦੀ ਪ੍ਰਾਪਤੀ ਹੋ ਸਕਦੀ ਹੈ। ਹਰਖ ਸੋਗ ਹਾਨ ਮਿਰਤ ਦੁੱਖ ਸੁੱਖ ਚਿਤ ਸਮਸਰ ਕਰ ਮਿਲੇ। ਭਾਵ ਕਿ ਆਪਾਂ ਦੇਖਦੇ ਹਾਂ ਬੱਚਿਆਂ ਨੂੰ, ਆਮ ਘਰਾਂ ਵਿੱਚ ਦੇਖਿਆ ਜਾਂਦਾ ਹੈ, ਸਾਰੇ ਘਰਾਂ ਵਿੱਚ ਬੱਚੇ ਆਉਂਦੇ ਨੇ। ਘਰ ਵਿੱਚ ਖੁਸ਼ੀ ਹੋਵੇ ਤੇ ਉਹ ਉਵੇਂ ਹੀ ਖੇਡਦੇ ਨੇ, ਹੱਸਦੇ ਨੇ, ਖਾਣਾ ਖਾਂਦੇ ਨੇ, ਰਹਿੰਦੇ ਨੇ। ਘਰ ਵਿੱਚ ਕੋਈ ਸਰੀਰ ਛੱਡ ਜਾਵੇ, ਗਮੀ ਹੋ ਜਾਵੇ, ਬੱਚੇ ਉਵੇਂ ਹੀ ਖਾਣ ਪੀਣ ਰਹਿੰਦਾ ਹੈ, ਉਵੇਂ ਖੇਡਦੇ ਰਹਿੰਦੇ ਨੇ। ਬੱਚਿਆਂ 'ਤੇ ਇਸ ਗੱਲ ਦਾ ਜ਼ਿਆਦਾ ਫਰਕ ਨਹੀਂ ਪੈਂਦਾ। ਪਰ ਆਪਣੀ ਸਿਆਣਪ, ਆਪਾਂ ਜਦੋਂ ਖੁਸ਼ੀ ਹੁੰਦੀ ਆ ਉਦੋਂ ਰੱਬ ਨੂੰ ਵੀ ਭੁੱਲ ਜਾਂਦੇ ਹਾਂ, ਨਸ਼ਿਆਂ ਵੱਲ ਵੜ ਜਾਂਦੇ ਹਾਂ, ਪੱਬਾਂ ਭਾਰ ਹੋਏ ਰਹਿੰਦੇ ਹਾਂ। ਅਤੇ ਜਦੋਂ ਸਾਡੇ ਘਰ ਕੋਈ ਦੁੱਖ ਦੀ ਘੜੀ ਆ ਜਾਵੇ, ਉਦੋਂ ਆਪਾਂ ਰੱਬ ਨੂੰ ਤਾਨੇ ਮਿਹਣੇ, ਕਈ ਤਰ੍ਹਾਂ ਦੇ ਵਿਲਾਪ ਕੀਤੇ ਜਾਂਦੇ ਨੇ, ਅੰਨ ਛੱਡਿਆ ਜਾਂਦਾ ਹੈ। ਪਰ ਬੱਚਿਆਂ ਦੀ ਅਵਸਥਾ ਇਹੋ ਜਿਹੀ ਹੁੰਦੀ ਹੈ, ਉਹ ਦੋਵੇਂ ਕੰਡੀਸ਼ਨਾਂ ਦੇ ਵਿੱਚ, ਦੋਵੇਂ ਸਮਿਆਂ 'ਚ ਬਰਾਬਰ ਰਹਿੰਦੇ ਨੇ। ਗੁਰਬਾਣੀ ਉਦਾਹਰਨ ਦਿੰਦੀ ਹੈ ਕਿ ਜੇ ਤੂੰ ਸੁੱਖ ਕਰਕੇ ਜਿਉਣਾ ਹੈ ਤੇ ਬਾਲ ਅਵਸਥਾ ਬਣਾਈ ਰੱਖ, ਹਰਖ ਸੋਗ ਨੂੰ ਬਰਾਬਰ ਕਰਕੇ ਸਮਝ, ਕਿਉਂਕਿ ਉਹਦੀ ਰਜ਼ਾ ਹੈ, ਉਹਦਾ ਹੁਕਮ ਹੈ। ਜੋ ਲੋ ਹਉ ਕਿਛ ਸੋਚੋ ਚਿਤਵੋ, ਤੋ ਲੋ ਦੁਖਨ ਭਰੇ। ਜਿੰਨਾ ਆਪਾਂ ਲੋਚਾਂਗੇ, ਜਿੰਨਾ ਸੋਚਾਂਗੇ, ਜਿੰਨਾ ਚਿਤਵਾਂਗੇ, ਓਨਾ ਅਸੀਂ ਦੁੱਖਾਂ ਨੂੰ ਇਕੱਠਿਆ ਕਰਾਂਗੇ। ਜੋ ਕਿਰਪਾਲ ਗੁਰ ਪੂਰਾ ਭੇਟਿਆ, ਤੋ ਆਨੰਦ ਸਹਿਜੇ। ਜਿਨ੍ਹਾਂ ਤੇ ਗੁਰੂ ਦੀ ਕਿਰਪਾ ਹੋ ਜਾਂਦੀ ਹੈ, ਉਹ ਸਹਿਜਤਾ ਆਨੰਦ ਦੇ ਵਿੱਚ ਟਿਕ ਜਾਂਦੇ ਨੇ। ਜੇਤੀ ਸਿਆਣਪ ਕਰਮ ਹਉ ਕੀਏ, ਤੇਤੇ ਬੰਧੇ ਵਿਕਾਰ। ਤੇਤੇ ਬੰਧ ਵਿਕਾਰ। ਜਿੰਨੀਆਂ ਵੀ ਆਪਾਂ ਸਿਆਣਪਾਂ ਕਰਦੇ ਹਾਂ, ਚਤੁਰਾਈਆਂ ਕਰਦੇ ਹਾਂ, ਕਿਉਂਕਿ ਇੱਕ ਮਨੁੱਖ ਦੂਜੇ ਤੇ ਸਿਆਣਪਾਂ ਕਰੀ ਆਉਂਦਾ ਹੈ, ਚਲਾਕੀਆਂ ਕਰੀ ਆਉਂਦਾ ਹੈ, ਸਿਰਫ ਧਨ ਦੀ ਕਮਾਈ ਵਾਸਤੇ, ਵਾਹ ਵਾਹ ਦੀ ਕਮਾਈ ਵਾਸਤੇ। ਤਿੰਨੇ ਹੀ ਅਸੀਂ ਵਿਕਾਰਾਂ ਦੇ ਵਿੱਚ ਬੱਝੀ ਜਾ ਰਹੇ ਹਾਂ। ਜੋ ਸਾਧੂ ਕਰ ਮਸਤਕ ਧਰਿਓ, ਤਬ ਹਮ ਮੁਕਤ ਭਏ। ਜਦੋਂ ਕੋਈ ਗੁਰੂ ਦੀ ਸੰਗਤ ਕਰਦਾ ਹੈ ਤੇ ਤਦੋਂ ਹੀ ਮਨੁੱਖ ਇਹਨਾਂ ਬੰਧਨਾਂ ਤੋਂ ਛੁੱਟਦਾ ਹੈ। ਜੋ ਲੋ ਮੇਰੋ ਮੇਰੋ ਕਰਤੋ, ਤੋ ਲੋ ਬਿਖਮ ਘਿਰੇ। ਜਿੰਨੀ ਹੀ ਅਸੀਂ ਮੇਰੋ ਮੇਰੋ, ਭਾਵ ਕਿ ਮੇਰੀ ਮੇਰੀ ਕਰਦੇ ਹਾਂ, ਤਿੰਨਾ ਹੀ ਮਨੁੱਖ ਵਿਕਾਰਾਂ ਦੇ ਵਿੱਚ ਘੇਰਿਆ ਜਾਂਦਾ ਹੈ। ਮਨ ਤਨ ਬੁੱਧ ਅਰਪੀ ਠਾਕੁਰ ਕੋ। ਤੇ ਜਿਹੜੀ ਆਪਣੀ ਮੱਤ ਅਤੇ ਤਨ ਗੁਰੂ ਨੂੰ ਅਰਪ ਦਿੰਦੇ ਨੇ, ਗੁਰੂ ਅੱਗੇ ਆ ਕੇ ਆਪਾਂ ਮਸਤਕ ਹੁੰਦੇ ਹਾਂ, ਨਤਮਸਤਕ ਹੁੰਦੇ ਹਾਂ ਤੇ ਬੇਨਤੀ ਕਰਨੇ ਆ, ਪਾਤਸ਼ਾਹ ਸਮੱਤ ਦੇ, ਆਪਣੀ ਮਿਹਰ ਕਰ। ਮਨ ਤਨ ਬੁੱਧ ਅਰਪੀ ਠਾਕੁਰ ਕੋ, ਤਬ ਹਮ ਸਹਿਜ ਸੋਏ। ਤਦੋਂ ਹੀ ਸਹਿਜ ਦੀ ਅਵਸਥਾ ਆਉਂਦੀ ਹੈ, ਸਬਰ ਆਉਂਦਾ ਹੈ।
ਜੋ ਲੋ ਪੋਟ ਪੁਟਾਈ ਚਲਿਓ ਤੋ ਲੋ ਡਾਨ ਭਰੇ। ਤੇ ਜਿੰਨੇ ਅਸੀਂ ਇਸ ਸੰਸਾਰ ਤੇ ਔਗੁਣਾਂ ਦੀ ਪੋਟਲੀ ਬੰਨ੍ਹ ਰਹੇ ਹਾਂ, ਵਿਕਾਰਾਂ ਦੀ ਪੰਡ ਬੰਨ੍ਹ ਰਹੇ ਹਾਂ, ਮੰਦੇ ਕਰਮਾਂ ਦੀ ਪੰਡ ਬੰਨ੍ਹ ਰਹੇ ਹਾਂ, ਤੋ ਲੋ ਡਾਨ ਭਰੇ, ਉਹਨਾਂ ਦਾ ਡੰਨ ਸਾਨੂੰ ਭਰਨਾ ਪਏਗਾ, ਉਹਨਾਂ ਦਾ ਹਰਜਾਨਾ ਸਾਨੂੰ ਭਰਨਾ ਪਵੇਗਾ। ਪੋਟ ਡਾਰ ਗੁਰ ਪੂਰਾ ਮਿਲਿਆ ਤੋ ਨਾਨਕ ਨਿਰਭਏ। ਤੇ ਜਿਨ੍ਹਾਂ ਨੂੰ ਗੁਰੂ ਨੇ ਕਿਰਪਾ ਕੀਤੀ, ਨਾਮ ਦੀ ਕਮਾਈ ਕੀਤੀ, ਉਹ ਹਰ ਵੇਲੇ ਨਿਰਭਏ ਹੋ ਕੇ ਸੰਸਾਰ ਤੇ ਅੰਦਰ ਜੀਵਨ ਜਿਉਂ ਕੇ ਜਾਂਦੇ ਨੇ। ਗੁਰੂ ਕਿਰਪਾ ਕਰੇ। ਜਿਵੇਂ ਰੋਜ਼ਾਨਾ ਗੁਰਬਾਣੀ ਸਮਝਾਉਣਾ ਕਰਦੀ ਹੈ, ਤਿਵੇਂ ਹੀ ਸਮਝਣ ਸਮਝਾਉਣ ਦੀ ਜਾਚ ਆ ਜਾਵੇ। ਗੁਰੂ ਦੀਆਂ।